ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ladies koti ਤੇ ਜੈਕਟ ਤੇ ਪਾ ਸਕਦੇ ਹੋ, ਜੋ ਬਹੁਤ ਹੀ ਸੋਹਣਾ ਡਿਜ਼ਾਈਨ ਲੱਗੇਗਾ। ਜੈਕਟ ਤੇ ਪਾਇਆ ਹੋਇਆ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਲੱਗੇਗਾ। ਸਿਰਫ 4 ਸਿਲਾਈਆਂ ਦਾ ਡਿਜ਼ਾਈਨ ਹੈ। 4 ਸਿਲਾਈਆਂ ਵਿੱਚੋਂ ਵੀ 2 ਸਿਲਾਈਆਂ ਜਿਹੜੀਆਂ ਉਲਟੀ ਤੇ ਸਿੱਧੀ ਬਣਨੀ ਆ ਤੇ 2 ਸਿਲਾਈਆਂ ਦੇ ਵਿੱਚ ਹੀ ਡਿਜ਼ਾਈਨ ਬਣੇਗਾ। ਤੇ ਕੱਲ੍ਹ ਇੱਕ ਭੈਣ ਦਾ ਮੈਸੇਜ ਆਇਆ ਸੀ ਕਿ ਤੁਸੀਂ ਮਲਟੀ ਕਲਰ ਤੇ ਡਿਜ਼ਾਈਨ ਬਣਾਉਣਾ ਦੱਸੋ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਮੈਂ ਵਾਈਟ ਤੇ ਦੱਸ ਰਹੀ ਹਾਂ। ਤੁਸੀਂ ਇਸ ਨੂੰ ਵਾਈਟ ਤੇ ਬਣਾ ਸਕਦੇ ਜੇ ਤੇ ਮਲਟੀ ਕਲਰ ਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਲੱਗੇਗਾ ਜੈਕਟ ਤੇ ਬਣਿਆ ਹੋਇਆ ਡਿਜ਼ਾਈਨ। ਜਾਲੀ ਵਾਲਾ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਬਣਦਾ ਆ। ਤੇ ਇਸ ਨੂੰ ਬਣਾਉਣ ਵਾਸਤੇ ਆਪਾਂ 3-3 ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਨੇ। 3-3 ਦੇ ਹਿਸਾਬ ਨਾਲ ਕੁੰਡੇ ਲੈ ਕੇ 2 ਕੁੰਡੇ ਵਾਧੂ ਲੈ ਲੈਣੇ ਨੇ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋਏਗਾ। ਤੇ ਇਸ ਨੂੰ ਆਪਾਂ ਸਿੱਧੀ ਸਾਈਡ ਤੋਂ ਬਣਾਉਣਾ ਸ਼ੁਰੂ ਕਰਾਂਗੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਕੇ ਤਿਆਰ ਕਰ ਲਾਂਗੇ। ਤੇ ਜੇ ਤੁਸੀਂ ਜੈਕਟ ਤੇ ਬਣਾਉਣਾ ਹੈ, ਕਿਤੇ ਵੀ ਬਣਾਉਣਾ ਹੈ, ladies ਦੇ ਪ੍ਰੋਜੈਕਟ ਤੇ ਹੀ ਇਹ ਡਿਜ਼ਾਈਨ ਬਣੇਗਾ, ਤੇ ਪਹਿਲਾਂ ਬਾਰਡਰ ਜ਼ਰੂਰ ਬਣਾ ਲਿਓ। ਜਿਸ ਤਰ੍ਹਾਂ ਮੈਂ 2 ਉਲਟੀਆਂ ਸਿਲਾਈਆਂ ਬਣਾਈਆਂ ਹੋਈਆਂ ਨੇ, ਤੁਸੀਂ ਵੀ ਕੋਈ ਵੀ ਬਾਰਡਰ ਬਣਾ ਲਿਓ ਤੇ ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਜਿਹੜਾ ਡਿਜ਼ਾਈਨ ਆ ਇਹ ਫਿਰ ਸ਼ੁਰੂ ਕਰ ਸਕਦੇ ਜੇ ਸਿੱਧੀ ਸਾਈਡ ਤੋਂ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਮਲਟੀ ਕਲਰ ਤੇ ਵੀ ਤੁਸੀਂ ਪਾਓਗੇ ਜਾਂ ਕਿਸੇ ਹੋਰ ਤੇ ਵੀ ਪਾਓਗੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਏਗਾ ਤੇ ਬਣਾਉਣ ਵਿੱਚ ਵੀ ਬਹੁਤ ਹੀ ਸੌਖਾ ਆ। ਪਹਿਲੀ ਸਿਲਾਈ ਬਣਾ ਲਈ ਆਪਾਂ ਸਿੱਧੇ ਪਾਸਿਓਂ, ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾ ਲਾਂਗੇ। 4 ਸਿਲਾਈਆਂ ਦਾ ਹੀ ਟੋਟਲ ਡਿਜ਼ਾਈਨ ਆ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਏਗਾ। ਦੂਸਰੀ ਸਿਲਾਈ ਜਿਹੜੀ ਆ ਆਪਾਂ ਪੂਰੀ ਤਰ੍ਹਾਂ ਉਲਟੀ ਉਲਟੀ ਬਣਾ ਲੈਣੀ ਆ। ਤੇ ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਸਪੋਰਟ ਕਰ ਰਹੇ ਹੋ, ਮੇਰੇ ਦੂਸਰੇ ਚੈਨਲ ਨੂੰ ਵੀ ਸਪੋਰਟ ਜ਼ਰੂਰ ਕਰੋ। ਇੱਕ ਮੈਂ ਹੋਰ ਚੈਨਲ ਸ਼ੁਰੂ ਕੀਤਾ ਆ ਸੂਟਾਂ ਦਾ, ਉਹਦੇ 'ਤੇ ਮੈਂ ਕਟਿੰਗ ਸਟਿਚਿੰਗ ਦੀਆਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਨੇ, ਅਜੇ ਸ਼ੁਰੂਆਤ ਹੀ ਕੀਤੀ ਆ। ਤੇ ਤੁਸੀਂ ਪਲੀਜ਼ ਉਸ ਚੈਨਲ ਨੂੰ ਵੀ ਸਪੋਰਟ ਜ਼ਰੂਰ ਕਰੋ। ਮੈਂ ਡਿਸਕ੍ਰਿਪਸ਼ਨ ਵਿੱਚ ਜਾਂ ਕਮੈਂਟ ਬਾਕਸ ਵਿੱਚ ਉਸ ਦਾ ਲਿੰਕ ਜਿਹੜਾ ਉਹ ਦੇ ਦੇਵਾਂਗੀ। ਤੇ ਹੁਣ ਆਪਾਂ ਡਿਜ਼ਾਈਨ ਦੀ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਤੀਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਉਣੀ ਹੈ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਆ ਤੇ ਇੱਥੇ ਤੁਸੀਂ ਇੱਕ ਕੁੰਡਾ ਜਿਹੜਾ ਵਾਧੂ ਬਣਾ ਸਕਦੇ ਜੇ ਐਕਸਟਰਾ, ਕਿਉਂਕਿ ਜਾਲੀ ਵਾਲਾ ਡਿਜ਼ਾਈਨ ਆ ਤੇ 2 ਕੁੰਡੇ ਐਡਜਸਟ ਲੈ ਸਕਦੇ ਜੇ। ਜੇ ਤੁਸੀਂ ਇੱਕ ਲੈਣਾ ਤਾਂ ਇੱਕ ਵੀ ਲੈ ਸਕਦੇ ਜੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇੰਝ ਕਰਕੇ ਜਾਲੀ ਪਾ ਲੈਣੀ ਆ ਤੇ 2 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਬੈਕ ਲੂਪ ਦੇ ਨਾਲ। 2 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਇਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾਉਣਾ। ਇਹੀ ਤਿੰਨ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ। ਫਿਰ ਵੇਖੋ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਸਿੱਧਾ ਬਣਾਉਣਾ ਆ, ਫਿਰ ਜਾਲੀ ਪਾ ਲੈਣੀ ਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ ਤੇ ਲਾਸਟ ਤੇ ਫਿਰ ਮੈਂ ਦੋ ਐਗਜ਼ਿਟ ਛੱਡੇ ਨੇ, ਤੁਸੀਂ ਵੀ ਇਸੇ ਤਰ੍ਹਾਂ ਕਰ ਸਕਦੇ ਜੇ। ਹੁਣ ਇਹ ਤੀਸਰੀ ਸਿਲਾਈ ਬਣ ਗਈ ਹੈ ਸਿੱਧੇ ਪਾਸਿਓਂ। ਹੁਣ ਉਲਟੇ ਪਾਸਿਓਂ ਡਿਜ਼ਾਈਨ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣਾ ਹੈ। ਪਹਿਲਾ ਕੁੰਡਾ ਤੇ ਉਤਾਰ ਲੈਣਾ ਆਪਾਂ, ਜਿਹੜਾ ਦੂਸਰਾ ਸਾਡੇ ਕੋਲ ਇੱਕ ਵਾਧੂ ਕੁੰਡਾ ਆ ਉਹਨੂੰ ਵੀ ਆਪਾਂ ਧਾਗਾ ਪਿੱਛੇ ਨੂੰ ਕਰਕੇ ਇਸ ਤਰ੍ਹਾਂ ਕਰਕੇ ਸਿੱਧਾ ਬੁਣ ਲੈਣਾ। ਇਹ ਸਿੱਧਾ ਬੁਣ ਲਿਆ। ਹੁਣ ਸਿੱਧਾ ਬੁਣਨ ਤੋਂ ਬਾਅਦ ਇੱਥੇ ਆਪਾਂ ਜਾਲੀ ਪਾ ਲੈਣੀ ਹੈ। ਜਾਲੀ ਪਾ ਕੇ ਫਿਰ ਇਹ ਵੇਖੋ, ਇਹ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਆਪਾਂ ਇੱਕ ਕਰਨਾ ਹੈ, ਫਿਰ ਇੱਕ ਕੁੰਡਾ ਸਿੱਧਾ। ਜਿਸ ਤਰ੍ਹਾਂ ਆਪਾਂ ਸਿੱਧੇ ਪਾਸਿਓਂ ਸਿਲਾਈ ਚੜਾਈ ਆ ਉਸੇ ਤਰ੍ਹਾਂ ਹੀ ਉਲਟੇ ਪਾਸਿਓਂ ਚੜਾਉਣੀ ਆ। ਫਿਰ ਵੇਖੋ ਇਹ ਜਾਲੀ ਪਾ ਲੈਣੀ ਆ, ਗੰਢ ਆ ਗਈ ਇੱਥੇ ਧਾਗੇ ਨੂੰ। ਜਾਲੀ ਪਾਉਣ ਤੋਂ ਬਾਅਦ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ। ਉਹੀ ਤਿੰਨ ਕੁੰਡੇ ਬਾਰ-ਬਾਰ ਰਿਪੀਟ ਕਰਨੇ ਆ। ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹ ਸਾਡੀ ਉਲਟੀ ਸਿਲਾਈ ਆ, ਧਾਗਾ ਇੱਧਰ ਵਾਲੀ ਸਾਈਡ ਰੱਖਣਾ ਹੈ। ਫਿਰ ਪਾਵਾਂਗੇ ਜਾਲੀ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ। ਜਿਹੜੀ ਉਧਰੋਂ ਆਪਾਂ ਜਾਲੀ ਪਾਈ ਸੀ ਇਸ ਵਾਰ ਇਹ ਸਿੱਧਾ ਬਣੇਗਾ। ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਆ ਲਾਸਟ ਤੇ ਐਗਜ਼ਿਟ ਜਿਹੜਾ ਉਹਨੂੰ ਤੁਸੀਂ ਸਿੱਧਾ ਬਣਾ ਸਕਦੇ ਜੀ ਤੇ ਲਾਸਟ ਵਾਲਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ ਹੈ। ਇਹ ਚਾਰ ਸਿਲਾਈਆਂ ਬਣ ਗਈਆਂ ਨੇ। ਇਹੀ ਚਾਰ ਸਿਲਾਈਆਂ ਆਪਾਂ ਫੇਰ ਬਾਰ-ਬਾਰ ਰਿਪੀਟ ਕਰਨੀਆਂ। ਮੈਂ ਇੱਕ ਵਾਰ ਦੁਬਾਰਾ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੁਸੀਂ ਇਹਦੇ ਵਿੱਚ ਇਹ ਜਿਹੜਾ ਗੈਪ ਹੈ ਇਹ ਵੱਧ ਵੀ ਪਾ ਸਕਦੇ ਜੀ। ਜਿਸ ਤਰ੍ਹਾਂ ਮੈਂ ਦੋ ਸਿਲਾਈਆਂ ਪਾ ਰਹੀ ਹਾਂ, ਇੱਕ ਉਲਟੀ ਇੱਕ ਸਿੱਧੀ, ਤੁਸੀਂ ਉਹਦੀ ਜਗ੍ਹਾ ਤੇ ਚਾਰ ਸਿਲਾਈਆਂ ਪਾ ਕੇ ਵੀ ਇਹ ਡਿਜ਼ਾਈਨ ਬਣਾ ਸਕਦੇ ਜੀ। ਜਦੋਂ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਲੱਗੇਗਾ। ਬਹੁਤ ਹੀ ਪਿਆਰਾ ਜਾਲੀ ਵਾਲਾ ਡਿਜ਼ਾਈਨ ਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।